ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਸਾਡੇ YouTube channel ਉੱਪਰ। ਤੇ ਅੱਜ ਹੋਣ ਲੱਗਾ ਏ ਲਵ ਗੁਰਲੀਨ ਦਾ ਵਿਆਹ ਤੇ ਮੈਂ ਵੀ ਤਿਆਰ ਹੋਈ ਆ। ਮੈਂ ਵੈਸੇ ਆਪਣੇ ਪਿੰਡ ਜਾਣ ਲਈ ਤਿਆਰ ਹੋਈ ਹਾਂ ਤੇ ਇਹ ਕਿ ਮੇਰਾ ਹੁਣ ਜਾਣਾ ਥੋੜਾ ਲੇਟ ਹੋ ਗਿਆ। ਮੈਂ ਚੱਲ ਇਹਨਾਂ ਦਾ ਵਿਆਹ ਭੁਗਤਾ ਕੇ ਜਾਵਾਂਗੀ। ਅਸਲ 'ਚ ਵਿਆਹ ਇਹ ਸੀਨ 'ਚ ਵਿਆਹ ਹੋਣ ਲੱਗਾ ਆ। ਤੇ ਇੱਧਰ ਵੇਖੋ ਮੰਮੀ ਮਸੰਮੀਆਂ ਛਿੱਲਣ ਡੇ ਆ ਛੇਤੀ ਛੇਤੀ ਵਿਆਹ ਦੇ ਚਾਅ ਵਿੱਚ। ਇਹ ਹੁਣ ਸਾਸੂ ਮਾਂ ਬਣ ਗਏ ਨਾ ਫੇਰ, ਤੇ ਇਹਨਾਂ ਨੂੰ ਆ ਕਿ ਮੈਂ ਜੂਸ ਕੱਢਾਂ ਹੁਣ ਛੇਤੀ ਛੇਤੀ ਪੀਵਾਂ, ਮੁੰਡੇ ਦੇ ਵਿਆਹ ਵਾ ਤੇ ਮਿੱਠਾ ਕਰਨਾ ਮੂੰਹ ਜੂਸ ਪੀ ਕੇ ਹੀ। ਪੱਗਾਂ ਪੁੱਗਾਂ ਵੱਜਣ ਲੱਗੀਆਂ ਵਾ ਵਿਆਹ ਦੀ।
ਤਿਆਰੀ ਹੋਣ ਲੱਗੀ ਹੈ।
ਹਾਂ, ਵਿਆਹ ਦੀ ਤਿਆਰੀ ਹੋਣ ਲੱਗੀ ਆ।
ਹੁਣ ਤੁਹਾਨੂੰ ਪਤਾ ਹੀ ਆ ਵੀ ਉਹੀ ਮੈਂ ਤੁਹਾਨੂੰ ਦੱਸਣ ਲੱਗਾ ਵੀ ਪਤਾ ਨਹੀਂ ਗੱਲ ਘੁੰਮ ਕੇ ਗੇਮ ਇੱਥੇ ਹੀ ਆਉਂਦੀ ਹੈ, ਮੈਰਿਜ ਜ਼ਰੂਰ ਹੁੰਦੀ ਹੈ।
ਕਿੰਨਵਾਂ ਵਿਆਹ ਹੋਣ ਲੱਗਾ ਤੁਹਾਡਾ ਭਾਜੀ?
ਚੌਥੀ ਪੰਜਵੀਂ ਵਾਰ ਹੋਰ ਚੱਲੀ ਮੇਰੇ ਖਿਆਲ ਨਾਲ।
ਆ ਚੌਥੀ ਪੰਜਵੀਂ ਵਾਰ ਹੋ ਚੱਲੀ।
ਹਾਂ,
ਹਾਂ
ਕਰਮਾਂ ਵਾਲਾ ਆ।
ਸੀਰੀਅਸ। ਇਹ ਵੀ ਵਧੀਆ ਵਾ, ਫਿਰ ਵਿਆਹ ਦੀ ਫੀਲਿੰਗ ਆ ਜਾਂਦੀ ਹੈ ਨਾ।
ਹਾਂ ਹਾਂ, ਵਿਆਹ ਦੀ ਫੀਲਿੰਗ ਆ ਜਾਂਦੀ, ਸਹੀ ਗੱਲ ਆ। ਪਤਾ ਨਹੀਂ ਕਿੰਨੀ ਕੁ ਵਾਰੀ ਵਿਆਹ ਹੋ ਚੱਲਿਆ ਭਾਈ ਤੁਹਾਡਾ। ਤੇ ਦੁਲਹਨ ਕਿੱਥੇ ਤੁਹਾਡੀ?
ਦੁਲਹਨ ਜੀ ਤਿਆਰ ਹੋ ਗਿਆ?
ਤਿਆਰ ਹੋਣ ਡਈ ਆ।
ਠੀਕ ਹੈ।
ਨਹੀਂ, ਤਿਆਰ ਨਹੀਂ, ਉੱਪਰ ਨਹੀਂ ਆ?
ਉੱਪਰ ਹੀ ਆ।
ਅੱਛਾ, ਉੱਪਰ ਤਿਆਰ ਹੋਣ ਡੇ ਆ। ਚਲੋ ਦੁਲਹਨ ਵੱਲ ਵੇਖ ਕੇ। ਨਹੀਂ, ਹਾਲੇ ਤਿਆਰ ਨਹੀਂ ਹੋਣ ਡੇ ਮੇਰੇ ਹਿਸਾਬ ਨਾਲ, ਸੀਨ ਕਰਨ ਡੇ ਹਨਾ, ਆਹ ਸੀਨ ਕਰਨ ਡੇ ਆ।
ਨਹੀਂ, ਸੀਨ ਕਰਨ ਦੇ ਹਲੇ।
ਹਜੇ ਭਾਗਾਂ ਵਾਲੇ ਭਾਗਾਂ ਵਾਲੀਆਂ ਧੀਆਂ ਦਾ ਸੀਨ ਇਹ ਕਰਨ, ਉਹ ਤੋਂ ਬਾਅਦ ਫਿਰ ਇਹ ਕਨਸੈਪਟ ਚਾਲੂ ਹੋਣਾ ਜੀ ਕਰਾਂਗੇ।
ਆਹੋ ਹਾਂ, ਫਿਰ ਉਹ ਦੂਸਰੀ ਵੀਡੀਓ ਸ਼ੁਰੂ ਹੋਣੀ ਆ। ਚਲੋ ਤੁਹਾਨੂੰ ਦੁਲਹਨ ਵਿਖਾ ਕੇ ਲਿਆਉਣੀ ਆ।
ਮੇਰਾ ਸ਼ੱਕ ਨਾ ਸਹੀ ਸੀ। ਕਿਹੜਾ ਸ਼ੱਕ ਭਾਬੀ ਜੀ? ਤੇਰੀ ਨਾ ਨਨਾਣ ਦਾ ਫੋਨ ਆਇਆ ਸੀ ਮੰਮੀ ਨੂੰ। ਹੁਣ ਮੈਨੂੰ ਕੀ ਨਨਾਣ ਕਦੀ ਫੋਨ ਨਾ। ਮੈਂ ਤੇ ਮੰਮੀ ਨੂੰ ਪੁੱਛਣ ਦੀ ਤਾਂ ਨਹੀਂ ਕਿ ਨਨਾਣ ਦਾ ਆਇਆ ਹੋਣਾ ਉਹਨੂੰ ਫੋਨ, ਏਡੀ ਥੋੜੀ ਗੱਲ ਆ। ਮੈਂ ਮੰਮੀ ਨੂੰ ਬਥੇਰਾ ਪੁੱਛਿਆ ਕਿ ਨਹੀਂ ਕੋਈ ਗੱਲ।
ਹੁਣ ਅਸੀਂ ਚੱਲੇ ਆ ਥੱਲੇ, ਜਾ ਕੇ ਵੇਖਦੇ ਆ।
ਉੱਪਰ ਵੇਖ ਲਓ, ਚੀਜ਼ ਤਾਂ ਨਹੀਂ ਹੈਗੀ।
ਦੁਲਹਨ ਤਿਆਰ ਹੋਈ, ਦੁਲਹਾ ਦੁਲਹਨ ਤਿਆਰ। ਭਾਜੀ ਵਿਆਹ ਦਾ ਚਾਅ ਪੂਰਾ?
ਹਾਂਜੀ,
ਆਹ ਵੇਖੋ ਕਲਗੀ ਲੱਗਣ ਲੱਗੀ ਆ।
ਮੈਂ ਨਾ ਵੀ ਪੂਰਾ ਪੂਰਾ ਚਾਅ ਵਾ।
ਆਹੋ, ਵਿਆਹ ਵੀ ਚੌਥਾ ਪੰਜਵਾਂ, ਹਾਲੇ ਵੀ ਓਨਾ ਹੀ ਚਾਅ ਆ।
ਚਲੋ ਰੱਬ ਮਿਹਰ ਹੀ ਕਰੇ, ਹੋਰ ਏਦਾਂ ਹੁੰਦੇ ਰਹਿਣ।
ਆਹ ਹੁੰਦੇ ਰਹਿਣਾ, ਵਾਕਈ ਸਹੀ ਗੱਲ ਆ। ਉਹ ਬਹੁਤ ਸੋਹਣੇ ਲੱਗਣ ਡੇ ਜੇ।
ਵੀਰ ਜੀ ਆ ਵੇਖੋ, ਵਧੀਆ ਲਾਇਓ ਸਾਡੇ ਕਰਕੇ।
ਆਹੋ
ਆਹੋ, ਦੁਲਹਨ ਤੇ ਸੱਚੀ ਲੱਗਣ ਦੀ ਆ।
ਹਾਂ, ਸਹੀ ਗੱਲ, ਲਹਿੰਗਾ ਵੀ ਬਹੁਤ ਸੋਹਣਾ ਲੱਗਾ ਨਾ।
ਨਵੀਂ ਵੀਡੀਓ ਮੈਂ ਸਟਾਰਟ ਕਰ ਲਈਏ।
ਹਾਂਜੀ,
ਕੋਈ ਗੱਲ ਨੀ, ਬਲੌਗ ਦੇ ਵਿੱਚ।
ਤੇ ਹਾਲੇ ਤੇ
ਆ ਪਿੰਨਾਂ ਹੈਗੀਆਂ ਜੇ।
ਦੁਲਹਨ ਦੀ ਦੁਲਹਨ ਦੀ ਆਖਣ ਲੱਗੀ, ਦੁਲਹੇ ਦੀ ਮੰਮੀ ਤੇ ਤਿਆਰ ਨਹੀਂ ਹੋਈ। ਮੰਮੀ
ਮੰਮੀ ਆਂਦੀ ਮੈਂ ਇਦਾਂ ਹੀ ਤਿਆਰ ਠੀਕ ਆ।
ਹਾਂ, ਘਰੇ ਆਣ ਕੇ ਚੇਂਜ ਕਰ ਲੈਣਾ।
ਮੰਮੀ ਨੇ ਚੁੰਨੀ ਲੈਣੀ।
ਹਾਂ,
ਆਹੋ
ਕਿੰਨਾ ਹੋਵੇ ਅੰਤਰੇ ਲੱਭਣੀ।
ਪਿੰਨਾਂ ਲੱਭਣ ਕੇ ਦੇਣ ਦੇ।
ਆਹੋ, ਮੁੰਡੇ ਦੇ ਵਿਆਹ ਦੀਆਂ।
ਇੱਕ ਫਲੱਫੀ ਪੂਰੀ ਕਿਤੇ ਪਈ, ਪਤਾ ਨਹੀਂ ਕਿੱਥੇ ਆ।
ਦੋ ਹੀ ਚਾਹੀਦੀਆਂ।
ਇਹਦੇ ਥੱਲੇ ਕਿੰਨ ਕਿੰਨ ਲੱਗੀ ਆ,
ਨਹੀਂ,
ਨਹੀਂ ਜੀ, ਇਹ ਤੇ ਥੱਲੇ ਨਹੀਂ ਬਣਨੀ।
ਪਰ ਫਿਰ ਵੀ ਫਲੱਪੀ ਫਲੱਪੀ ਹਨਾ, ਵਧੀਆ ਬਣਿਆ।
ਦੋ ਹੈ ਤੇ ਸਹੀ।
ਚਲੋ ਹਾਂ
ਕਰਿਓ ਵੀ ਕੀ ਕਰਨਾ ਕੀ ਕਰਨਾ।
ਹੁਣ ਤੁਹਾਨੂੰ ਦੀਦੀ ਪਤਾ ਹੀ ਹੋਣਾ।
ਆ ਵੇਖੋ, ਕਹਿਣ ਦੇ ਗਾਨੇ ਖੋਲਣ ਲੱਗਿਆ ਕੋਈ ਬੋਲਦਾ ਨਹੀਂ ਹੁੰਦਾ, ਗਾਨੇ ਕਢਾਉਣ ਲੱਗੇ ਹੁਣ ਤੇ ਕਹਿੰਦੇ ਕੋਈ ਬੋਲਣਾ ਹੀ ਨਹੀਂ ਆਉਂਦਾ ਕਿਸੇ ਨੂੰ।
ਬੋਲਣਾ ਹੀ ਨਹੀਂ ਹੁੰਦਾ ਤੇ ਬੋਲਣਾ ਕੀ।
ਮੈਂ ਵੀ ਜਾਣਾ ਹੁੰਦਾ ਵਾ ਆਪਣੇ ਪਿੰਡ ਹੁਣ ਹਨਾ, ਭਰਾ ਮੇਰੇ ਦਾ ਵੀ ਵਿਆਹ ਆ ਤੇ ਮੈਂ ਭਾਜੀ ਉਹਨਾਂ ਨੂੰ ਵੀ ਤਕਲੀਫ ਦੇਣ ਡਈ ਹਾਂ ਕਿ ਹੁਣ ਤੁਸੀਂ ਨਾ ਦੋ ਦਿਨ ਪੱਕੇ ਰੱਖ ਲਓ ਜਿੱਦਣ ਕਰਨੀ ਹੁੰਦੀ।
ਕੋਈ ਗੱਲ ਨਹੀਂ, ਤਕਲੀਫ ਕਾਹਦੀ ਜਦੋਂ ਹਨਾ ਕੰਮ ਕਰਨਾ ਹੋਇਆ ਚਲੋ।
ਆ ਜਾਓ ਭਾਜੀ, ਮੈਂ ਖਿਲਾ ਦੂੰ। ਭਰਾਵਾਂ ਦੇ ਵਿਆਹ ਦਾ ਚਾਅ ਹੀ ਵੱਖਰਾ ਹੁੰਦਾ ਵਾ।
ਹਾਂ, ਇਹ ਤੇ ਗੱਲ ਹੈਗੀ ਆ, ਸਹੀ ਗੱਲ ਆ।
ਚਲੋ ਜੀ, ਫਿਰ ਜਦੋਂ ਕਰੀਏ ਸਰ।
ਚਲੋ ਚਲੋ।
ਚਲੋ ਕਰੀਏ ਸਗਨ ਵਿਹਾਰ।
ਕਰੀਏ ਸਗਨ।
ਹਾਂਜੀ।
ਕਿੰਨੀ ਵਾਰੀ ਕਰਨੇ ਤੇ?
ਪਤਾ ਹੀ ਨਹੀਂ, ਵੇਖੋ ਹੁਣ ਜਾਂਦੇ ਪਏ ਆ ਕੰਮ 'ਚ, ਮੇਰੇ ਹਿਸਾਬ ਨਾਲ
ਜਿੰਨੇ ਵਾਰੀ ਤੁਸੀਂ ਕਰਾਓਗੇ।
ਹਾਂ,
ਤੀਜੀ ਚੌਥੀ ਵਾਰ ਭਾਜੀ ਹੋਣੇ ਹਨਾ, ਦੋ ਵਾਰ ਤੇ
ਹੂੰ।
ਸਹੀ ਗੱਲ ਆ।
ਭਾਜੀ ਹੋਣਾ ਤਿੰਨ ਵਾਰੀ ਕਰਾਤੇ ਆ ਪਹਿਲਾਂ ਹੀ।
ਆਹੋ ਆਹੋ
ਗਾਣੇ ਨਹੀਂ ਸਿਰਫ ਖੇਡੇ, ਗਾਣੇ ਆਇਆ ਕਰਨੇ ਤੁਹਾਨੂੰ।
ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਵਿਆਹ ਜਿਹੜਾ ਨਾ ਨ- ਪਿੰਦਰ ਭਾਜੀ ਹੁਣਾਂ ਦਾ ਹੋਇਆ, ਮਾਨਪੁਰ ਵਾਲਿਆਂ 'ਚ ਵੀ ਇਹਨਾਂ ਦਾ ਹੀ ਵਿਆਹ ਤੇ
ਹਾਂ ਆਹੋ, ਇਹਨਾਂ ਦੇ ਵੀ ਬਹੁਤ ਵਾਰੀ ਵਿਆਹ ਹੋ ਗਏ ਹਨਾ, ਤੇ ਹੁਣ ਫੇਰ ਇਹਨਾਂ ਦਾ ਵਿਆਹ ਹੋਣਾ ਵਾ।
ਹੁਣ ਫਿਰ ਵਿਆਹ ਹੋਣਾ।
ਹੁਣ ਦੋ ਵਾਰੀ ਹੋਣਾ ਫਿਰ, ਦੋ ਨਾਟਕਾਂ 'ਚ, ਇੱਕ 'ਚ
ਸਾਡੇ ਤੇ ਸਾਡੇ ਤੇ
ਹਾਂ, ਉਹਨਾਂ ਦੋਵਾਂ ਚ ਫੇਰ ਹੋਣਾ
ਦੂਜੇ ਵਿਆਹ 'ਚ
ਅਣਗਿਣਤੀ ਹੈ ਤੇ
ਸਾਡਾ।
ਇੱਕ ਦੂਜੇ ਵਿਆਹ 'ਚ ਵੀ ਹੋਣਾ
ਮੇਰੇ ਹਿਸਾਬ ਨਾਲ ਸੋਚਿਆ ਨਹੀਂ ਹੁੰਦਾ ਜ਼ਿੰਦਗੀ 'ਚ ਵੀ ਇੰਨੀ ਵਾਰੀ ਵਿਆਹ ਹੋਣਾ।
ਦੀਦੀ, ਜਦੋਂ ਰੀਅਲ ਜ਼ਿੰਦਗੀ 'ਚ ਵਿਆਹ ਆਇਆ ਨਾ, ਕੋਈ ਮੁੰਡਾ ਨਹੀਂ ਵੇਖਿਆ, ਫਸਟ ਟਾਈਮ ਇਹਨਾਂ ਨੇ ਵੇਖਿਆ ਘਰਦਿਆਂ ਨੇ, ਤੇ ਇਹਨਾਂ
ਤੇ ਇੱਕ ਇਹ 'ਚ ਵੀ ਹੋਣਾ।
ਇਹ ਭਾਜੀ ਟ੍ਰੈਂਡਿੰਗ ਕਰ ਲਓ।
ਨਾਲ ਹੀ ਹੋ ਗਿਆ। ਤੇ ਮੈਂ ਸੋਚਦੀ ਹਾਂ ਵੀ ਵਾਹਵਾ ਸਾਰੇ ਵੇਖਣੇ ਚਾਹੀਦੇ, ਤੇ ਉਹ ਰੀਝ ਪੂਰੀ ਹੋਣ ਦੀ ਆ,
ਤੇ ਹੁਣ ਅਜੇ ਲਾਉਣ ਦੀ ਲੋੜ ਹੀ ਨਹੀਂ, ਸਤਾਈ ਮਿੰਟਾਂ ਨਾ
ਨਹੀਂ ਕਹਿੰਦੇ
ਪਰ ਵਿਆਹ ਇੱਕੋ ਨਾਲ ਹੀ ਹੋਣ ਡਿਆ ਵਾ।
ਆਹੋ ਆਹੋ ਆਹੋ, ਮੰਮੀ ਨੇ ਵੀ ਕੱਢ ਲਈ ਸਗਣ ਵਾਲੀ ਚੁੰਨੀ, ਆਖਰ ਮੁੰਡਾ ਵੀ ਆਉਣਾ ਆ ਫਿਰ।
ਜਿੰਦਣ ਮੈਂ ਪਹਿਲੇ ਦਿਨ ਇਹਨਾਂ ਨੂੰ ਮਿਲਣ ਗਈ ਨਾ।
ਆਹੋ
ਆਖਣਾ ਮਾਂ ਤੇ ਏਡੀ ਅੱਕੀ ਸੜੀ ਜਿਹੜਾ ਸੂਟ ਵੀ ਨੀ ਕਿਤੇ ਸ਼ਗਨਾਂ ਵਾਲਾ ਪਾਇਆ।
ਆ ਜਾਓ ਤੁਸੀਂ ਸਮਝ ਲਾਸਟ ਵੀ ਆ
ਚਲੋ ਆ ਜਾਓ। ਹਾਂਜੀ,
ਕਲਿੱਪ ਹੀ ਬਲੌਗ ਤਿਆਰ
ਆ ਵੇਖੋ, ਆ ਤਿਆਰ ਹੋਇਆ ਵੀ ਮੈਂ ਵੀ ਹੁਣ ਗਾਣੇ ਖੇਡਣੇ ਆ। ਹੁਣ ਇਹ ਤੁਹਾਡੇ ਨਾਲ ਗਾਣੇ ਖੇਡੂ।
ਇਹ ਮੁੰਡਾ ਨਾਲ ਹੀ ਆਇਆ ਸੀ ਵਿਆਹ 'ਚ, ਵਿਆਹ 'ਚ ਨਾਲ ਹੀ ਆਇਆ ਸੀ।
ਇਹ ਸਰਬਾਲਾ ਆ ਨਾ, ਇਹ ਸਰਬਾਲਾ ਬਣਿਆ ਸੀ, ਇਹ ਦਾਜ ਚ ਇਹ ਸਰਬਾਲਾ ਬਣਿਆ ਸੀ ਨਾ, ਫਿਰ ਸਰਬਾਲਾ ਕਹਿੰਦਾ ਵੀ ਮੈਂ ਹੀ ਹਾਂ ਨਾਲ ਹੀ ਜਾਣਾ।
ਤੇ ਕਹਿੰਦਾ ਮੈਂ ਨਾਲ ਹੀ ਜਾਣਾ ਵਾ।
ਕਰੀਏ ਜੀ,
ਆ ਜਾਓ ਜੀ, ਚਲੋ।
ਚਲੋ ਕਰੋ ਸ਼ੁਰੂ ਗਾਣੇ।
ਆ ਜਾਓ ਦੀਦੀ ਤੁਸੀਂ।
ਚਲੋ, ਤੇ ਕੌਣ ਖਡਾਊਗਾ?
ਉਹ ਕੌਣ ਖੜਾ ਮੰਮੀ?
ਇਹ ਕਢਾ ਲੂਗੀ ਕੋਈ ਸਭ।
ਦੀਦੀ ਖੜਾਉਂਦੇ।
ਨਹੀਂ।
ਨਹੀਂ ਨਾ ਕੋਈ ਗੱਲ ਨਹੀਂ, ਇੱਥੇ ਬਹਿ ਜਾ ਪਿਛਾੜੀ ਕਰਕੇ ਕੋਈ ਨਹੀਂ।
ਚੱਲ ਮੈਂ
ਹਾਂ, ਪਿਛਾੜੀ ਕਰਕੇ ਬਹਿ ਜਾਓ।
ਮੇਰਾ ਫੇਸ
ਇੱਥੇ ਦੀਦੀ ਨਾਮ ਦੀਦੀ ਆ ਜਾਓ ਤੁਸੀਂ, ਆ ਜਾਓ ਦੀਦੀ ਤੁਸੀਂ।
ਨਹੀਂ, ਸਾਹਮਣੇ ਬਹਿ। ਤੂੰ ਵੀ ਸਾਹਮਣੇ।
ਬਾਅਦ ਚ ਨਾ ਅੱਗੋਂ ਪਿੱਛੋਂ ਨਹੀਂ ਆਉਣਾ ਵੀਡੀਓ ਵਿੱਚ।
ਨਹੀਂ, ਉੱਥੇ ਤੇ ਭਾਜੀ ਨੇ ਬਹਿਣਾ ਬਾਅਦ ਚ ਕੋਈ ਗੱਲ ਨਹੀਂ, ਬਾਅਦ ਚ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਚਲੋ ਬਾਓ ਫਿਰ।
ਅੱਗ ਲੱਗਣ ਆਈ।
ਐ ਲੱਗਣਾ ਹੀ ਤੁਸੀਂ ਬਹਿ ਜਾਓ।
ਇੱਥੇ ਬਣਾ
ਆ ਜਾਓ ਦੀਦੀ ਤੁਸੀਂ, ਆ ਜਾਓ ਮੰਮੀ, ਆ ਜਾਓ
ਕਰੀਏ ਭਾਜੀ ਸ਼ੁਰੂ।
ਆ ਜਾਓ ਜੀ, ਆ ਜਾਓ।
ਦੀਦੀ ਤੁਸੀਂ ਬਾਅਦ ਚ ਵਲੌਗ ਦੀ ਉਹ ਚੋਂ ਦੇ ਦਾਂਗੇ ਤੁਹਾਨੂੰ ਕਲਿੱਪ, ਕਿਉਂਕਿ ਤੁਹਾਡਾ ਸੀਨ ਆਉਣਾ ਨਾ ਬਾਅਦ ਚ ਕਰ।
ਆਹੋ ਚਲੋ ਫਿਰ ਮੈਂ ਲਾਗੇ ਬਹਿ ਜਾਂਦੀ ਨਾ ਇੱਕ ਵਾਰੀ ਮੇਰੇ ਨਾ।
ਹੂੰ
ਆ ਤੁਸੀਂ ਲਾ ਹੀ ਲਓ ਹੁਣ ਦੋਵੇਂ ਜਣੇ।
ਅਸੀਂ ਕੀ ਲਾਉਣਾ ਦੀਦੀ ਨਾਲ?
ਤੁਸੀਂ ਲਾ ਲਓ ਇੱਕ, ਇਹਨਾਂ ਆਂਟੀ ਨੂੰ ਲਾ ਲਓ ਇੱਕ ਮੇਰੇ ਖਿਆਲ ਨਾਲ।
ਆਂਟੀ ਲਾ ਲਓ। ਸਗਨ।
ਦੱਸੋ, ਪ੍ਰੋਗਰਾਮ ਤਾਂ ਭੁਗਤਾ ਲਈਏ ਪਰ ਸਿਰ ਨਹੀਂ ਦੇਣਾ।
ਨਹੀਂ,
ਕਹੋ ਮੇਰੀ ਗੱਲ ਕਰਕੇ ਬੈਠਣਾ ਵਾ।
ਬਾਅਦ ਵਿੱਚ ਨਹੀਂ, ਮੇਰੀ ਗੱਲ ਸੁਣੋ, ਐ ਜਦੋਂ ਪਿੰਦਰ ਨਵ ਦਾ ਵਿਆਹ ਹੋਣਾ ਵਾ ਨਾ,
ਆਹ ਗੱਲ ਕਰਕੇ ਬਹਿਣਾ।
ਹਾਂਜੀ,
ਉਦੋਂ ਮੈਨੂੰ ਸੱਦ ਲਿਓ। ਬਾਰੀ ਕੋਈ ਵਹੁਟੀ ਅਸੀਂ ਉਦੋਂ ਕੱਢਣੀ ਜਦੋਂ ਪਿੰਦਰ ਇਕਵੰਜਾ ਸੌ ਰੁਪਈਆ ਸ਼ਗਨ ਦਊਗਾ, ਉਦੋਂ
ਆਹੋ।
ਸਹੀ ਗੱਲ।
ਵਹੁਟੀ ਨਹੀਂ ਕੱਢਣ ਦੇਣੀ।
ਕੋਈ ਗੱਲ ਨਹੀਂ। ਹੁਣ ਇਹ ਵਿਆਹ ਦੀ ਜ਼ਿੰਮੇਵਾਰੀ ਵੱਡੇ ਵੀਰ ਨੇ, ਜਿਹੜਾ ਲਾ ਲੈਣਾ ਉਧਰੋਂ ਲੈਣਾ ਜਾ ਕੇ, ਉਧਰੋਂ ਪੁੱਛਣਾ ਕੀ ਹੈ ਕੀ ਨਹੀਂ।
ਅੱਛਾ।
ਹਾਂ
ਤੂੰ ਬੈੱਡ ਤੇ ਬਹਿ ਸੁੱਟ।
ਆ ਉਹ ਬੈੱਡ ਤੇ ਪੈਂਦੇ ਆ ਨਾ ਪਿੱਠ ਨਾਲੇ ਜੇ ਨਹੀਂ ਹੁੰਦੇ ਮੈਂ।
ਇਹ 'ਚ ਕੌਣ ਕੀ
ਮੇਰਾ ਭਾਜੀ ਫੇਸ ਨਾ ਲੈ ਕੇ ਆਇਓ।
ਕੋਈ ਨਹੀਂ।
ਕੌਣ ਕੀ ਕਿੱਦਾਂ ਰਿਸ਼ਤਾ ਕਿੱਦਾਂ ਕਿੱਦਾਂ।
ਇਹ ਮੇਰੀ ਸਾਦਾ ਵੀ ਧੀ ਅੱਗੇ।
ਇੱਕ ਗਲਾਸ ਇੱਕ ਲਾਉਣਾ ਕਦੋਂ ਆਂਟੀ ਦਾ।
ਚਲੋ ਜੀ।
ਉਹ ਬਰਾਬਰ ਹੀ ਆ ਕੰਮ, ਬਰਾਬਰ ਹੀ ਹੋਇਆ ਹਲੇ। ਇੱਕ ਵਾਰੀ ਵੀਰ ਜਿੱਤ ਗਿਆ ਵਾ ਤੇ ਇੱਕ ਵਾਰੀ ਸਾਡੇ ਜਿੱਤ ਗਏ ਨੇ ਭਾਬੀ ਜੀ।
ਚੱਲ ਫੇਰ ਕਰ।
ਦੀਦੀ ਬਲੌਗ ਦੇ ਵਿੱਚ ਏਦਾਂ ਨਾ ਕਰੋ।
ਉਹ ਸਾਡੇ ਵੀਰ ਜੀ ਜਿੱਤ ਗਏ ਆ ਤੇ ਮੈਨੂੰ ਪੂਰੀ ਖੁਸ਼ੀ ਆ।
ਚਲੋ ਹੁਣ ਇੱਕ ਨਿੱਕਾ ਜਿਹਾ ਸਗਨ
ਹੁਣ ਤੁਸੀਂ ਅਹ, ਅੱਗੇ ਵੇਖੋ ਕੀ ਕਰਨਾ ਫਿਰ।
ਆ ਗਾਨੇ ਦਾ ਵੀ ਕਰ।
ਗਾਨਿਆਂ ਦਾ ਕਰ ਲਈਏ ਇੱਕ ਨਿੱਕਾ।
ਹੁਣ ਅਸੀਂ ਖਿਲਾਉਣ ਲੱਗੇ ਆ ਗਾਨੇ।
ਪਰ ਨਵਾਜ਼ ਵਾਲਾ ਛੋਟਾ ਜਿਹਾ ਮੈਂ ਭਾਬੀ ਦੇ ਗੋਡੇ ਤੇ ਬਿਠਾ ਲੈਂਦੀ।
ਪਤਾ ਕੀ ਕਰੋ, ਮੈਂ ਦੱਸਦਾ।
ਫੇਰ ਕੀ ਹੈ ਛੋਟਾ
ਲੱਲਾ ਨਾ ਲੈ ਆਈਏ।
ਖੁੱਲੇ ਹੀ ਹੋਵੇ।
ਛੋਟਾ ਦਿਓਰ।
ਲੱਲਾ ਨਾ ਲੈ ਆਈਏ।
ਇਹ ਰਿਸ਼ਤੇਦਾਰੀ ਚਲੋ।
ਨਹੀਂ ਹੈ।
ਹਾਂ ਕਰ।
ਇੱਧਰ ਵੇਖੋ, ਇਹਨਾਂ ਨੇ ਨਾ ਗਾਨੇ ਆਪੋ ਆਪਣੇ ਖੋਲੇ ਆ।
ਕਿੱਥੇ ਆ ਤੁਸੀਂ ਦੱਸੋ ਪ੍ਰੂਫ, ਪ੍ਰੂਫ ਦੱਸੋ ਤੁਸੀਂ।
ਆ ਮੈਂ ਮੈਂ ਵੀਡੀਓ ਬਣਾਉਣ ਲੱਗੀ, ਲੇਟ ਹੋ ਗਈ ਆ।
ਗੱਲ ਪ੍ਰੂਫ ਦੇ ਆਧਾਰ ਤੇ ਚੱਲਣੀ ਹੈ ਜਿਹੜੀ ਹੈਗੀ।
ਆ ਗਾਨੇ ਆਪੋ ਆਪਣੇ ਖੋਲੇ।
ਦੇ ਵਿੱਚ ਕਈ ਕੁਝ ਹੁੰਦਾ ਵਾ।
ਆ ਇਹਨਾਂ ਇਹਨਾਂ ਨੇ ਨਾ ਮੰਮੀ ਕੋਲੋਂ ਗਾਨਾ ਖਲਵਾਇਆ, ਉਹ ਉਹਨਾਂ ਨੇ ਆਪਣੇ ਮੂੰਹ ਨਾਲ ਖੋਲਿਆ। ਵੇਖੋ ਵਿਆਹ ਹੋਇਆ ਜੇ ਤੇ ਇੱਕ ਦੂਜੇ ਨਾਲ ਗਾਨਾ ਖੋਲੀਦਾ।
ਚਲੋ ਕੋ ਰੀਅਲ ਤੇ ਖੋਲਿਆ।
ਟਾਈਮ ਪਾਸ ਕੀਤਾ ਜੀ।
ਇਹ ਕਰੀਏ ਭਾਈ ਸ਼ੁਰੂ।
ਹਾਂਜੀ, ਆ ਆ ਹੋ ਗਿਆ ਹੁਣ ਲਵ ਗੁਰਲੀਨ ਦਾ ਵਿਆਹ, ਗਾਨੇ ਖੇਡ ਲਏ, ਹੁਣ ਅਸੀਂ ਬਣਾਉਣ ਲੱਗੇ ਆ ਰੀਲਾਂ। ਦੋ ਕੁ ਉੱਪਰ ਬਣਾ ਕੇ ਆਏ ਹਾਂ।
ਦੇਤੀਆਂ ਸਾਈਆਂ ਸੂਈਆਂ ਸਾਰੇ।
ਮੈਂ ਨਾ
ਔਰ ਉਧਰ ਤੇ ਡਰੈਸ ਵੀ ਚੇਂਜ ਹੋ ਗਈ ਤੇ।
ਮੈਂ ਵੀ ਕਰ ਚਲੋ ਠੀਕ ਹੈ, ਚਲੋ ਠੀਕ।
ਹਾਂਜੀ।
ਚਲੋ ਭਾਈ।
ਚਲੋ ਜੀ।
ਠੀਕ ਹੈ ਜੀ।
ਠੀਕ ਜੇ। ਤੁਸੀਂ ਕਿੱਥੇ ਚੱਲੇ ਜੇ? ਤੁਸੀਂ ਤੁਹਾਡਾ ਤੇ ਹੁਣ ਵਿਆਹ ਹੋਇਆ ਨਵਾਂ ਨਵਾਂ।
ਆ ਨਾਲੇ
ਘਰ ਤੇ ਸਾਡਾ ਵਾ।
ਨਾਲੇ ਆਪਣਾ ਘਰ ਥੋੜਾ ਹੀ ਛੱਡ ਕੇ ਚੱਲ ਜਾਣਾ, ਆਪਣੇ ਘਰ ਹੀ ਰਹਿਣਾ।
ਸਹੀ ਗੱਲ ਆ। ਤੇ ਫਿਰ ਅਹ, ਰੀਲਾਂ ਬਣਾ ਲਈਏ ਹੁਣ ਦੋ ਤਿੰਨ।
ਹਾਂ, ਤੇ ਹੁਣ ਤੁਸੀਂ ਸਾਰੇ ਜਣੇ ਜਾ ਕੇ Gill Family ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਪਿਆਰ ਦਿਓ ਚੈਨਲ।
ਉਹ ਤੇ ਵੀ ਅਸੀਂ ਛੇਤੀ ਹੀ ਨਵਾਂ ਸੀਰੀਅਲ ਲੈ ਕੇ ਆਵਾਂਗੇ, ਸਟੋਰੀ ਲਿਆਵਾਂਗੇ।
ਸਾਰੀ ਜਿਹੜੀ ਹੈ ਜੁਆਇੰਟ ਇਦਾਂ ਗਰੁੱਪ ਦੀ ਉੱਤੇ ਵੀ ਆ ਜਾਏਗੀ ਵੀਡੀਓ ਜਲਦੀ। ਭਾਬੀ ਹੁਣਾਂ ਨੂੰ ਦੋ ਚਾਰ ਦਿਨ ਕੰਮ ਆ, ਉਸ ਤੋਂ ਬਾਅਦ ਉੱਤੇ ਵੀ ਸਟਾਰਟ ਕਰ
ਹਾਂ ਹਾਂ, ਉਹ ਤੇ ਇਹ ਕਿ ਮੇਰੇ ਭਰਾ ਦਾ ਵਿਆਹ ਤੇ ਮੈਂ ਸ਼ਾਪਿੰਗ ਕਰਨ ਜਾਣਾ ਵਾ ਤੇ ਉਹ ਵੀ ਤੁਹਾਨੂੰ ਵਲੌਗ ਨਾਲ ਦੇ ਨਾਲ ਦੱਸ- ਦਿਖਾਵਾਂਗੀ ਕਿ ਅਸੀਂ ਕੀ ਕੀ ਸ਼ਾਪਿੰਗ ਕੀਤੀ ਆ।
ਬਹੁਤ ਹੀ ਇੰਟਰਸਟਿਡ ਤੇ ਐਕਸਾਈਟਡ ਵਲੌਗ ਇਹਨਾਂ ਦੇ ਹੋਣੇ ਆ, ਜਰੂਰ ਜਾ ਕੇ।
ਹਾਂ, ਜਰੂਰ ਵੇਖਿਓ ਗਾਂ ਗਾਂ ਆਉਣ ਵਾਲੇ ਵਲੌਗ।
ਆਉਣ ਵਾਲੇ।
ਹਾਂਜੀ।
ਓਕੇ ਬਾਈ ਜੀ।
ਹਾਂਜੀ, ਚਲੋ ਠੀਕ ਹੈ, ਆ ਜਾਓ ਫਿਰ ਰੀਲਾਂ ਬਣਾ ਲਈਏ ਦੀਦੀ।
ਠੀਕ।
ਨਵਾਈ ਨਾਨਕੇ ਨਹੀਂ ਜਾਣਾ ਤੂੰ? ਸਾਰਾ ਗੰਦਾ ਹੋਇਆ ਪਿਆ ਆ। ਇੱਧਰ ਵੇਖੋ, ਇਹਨੇ ਨਾਨਕੇ ਜਾਣਾ ਜੇ ਤੇ ਕੱਪੜੇ ਐ ਗੰਦੇ ਕੀਤੇ ਪਏ ਆ। ਹੁਣ ਇਹਨੂੰ ਮੈਂ ਦੱਸ ਕਿੱਦਾਂ ਲੈ ਕੇ ਜਾਵਾਂ? ਚਲਾ ਨਾਨਕੇ ਚੱਲੀਏ। ਨਹੀਂ ਜਾਣਾ? ਨਹੀਂ ਜਾਣਾ ਫਿਰ ਨਾਨਕੇ। ਆ ਸਾਡੇ ਔਰੰਜ ਵੀ ਪੱਕਣ ਡੈ ਪਏ ਆ, ਕੱਚੇ ਕੱਚੇ ਹੀ ਪਏ ਫਿਲਹਾਲ ਪਹਿਲਾਂ ਤੇ। ਹਮ ਇਹ ਵੀ ਹੋਣ ਡੈ ਪਏ ਛੋਟੇ ਛੋਟੇ। ਹਾਂਜੀ, ਨਹੀਂ ਲੱਥਦਾ, ਰਹਿਣ ਦੇ, ਤੂੰ ਲਾ ਕੇ ਕੀ ਕਰਨਾ ਵਾ? ਚਲ ਆ ਚੱਲੀਏ ਪੁੱਤੂ, ਫੇਰ ਅਸੀਂ ਲੇਟ ਹੋ ਜਾਣਾ ਵਾ। ਟਰਾਲੀ ਕਿੱਥੇ ਆ? ਇਹ ਇਹ ਰਹਿਣ ਦਿਆ, ਵੇਖੋ ਸਾਰਾ ਇਹਨੇ ਕੱਦੂ ਕੀਤਾ ਜੇ। ਹੁਣ ਇੱਥੇ ਅਸੀਂ ਲਾਉਣਾ ਝੋਨਾ। ਆ ਝੋਨਾ ਲਾਉਣਾ ਹੁਣ। ਆ ਕਿਸਾਨ ਪੋਤੇ ਆ। ਹਾਂਜੀ ਕਿਸਾਨ ਵੀਰ ਜੀ, ਕੀ ਲਾਉਣਾ ਹੁਣ ਤੁਸੀਂ ਇੱਥੇ? ਕਿੱਥੇ ਲਾਉ ਝੋਨਾ ਲਾਉਣਾ? ਫਿਰ ਵੱਢਣਾ ਕਿੰਨੇ ਆ? ਤੂੰ ਵੱਢਣਾ ਆ, ਫਿਰ ਕਣਕ ਬੀਜਣੀ ਆ। ਹਾਏ ਹਾਏ, ਵਿਚਾਰਾ ਇੰਨਾ ਕਮਾਊ ਆ। ਵੇਖੋ। ਹਾਂਜੀ, ਅੱਜ ਕੀਤਾ ਅਸੀਂ ਬਹੁਤ ਇੰਜੋਏ। ਲਵ ਗੁਰਲੀਨ ਦਾ ਕੀਤਾ ਵਿਆਹ, ਨਾਲੇ ਉਹਨਾਂ ਨੂੰ ਖਿਡਾਏ ਗਾਨੇ ਤੇ ਸਾਰਾ ਵਲੌਗ ਤੁਸੀਂ ਵੇਖਿਆ ਹੀ ਆ। ਤੇ ਜੇ ਤੁਹਾਨੂੰ ਸਾਰਾ ਵਲੌਗ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਇਹ ਹੈ ਕਿ ਹੁਣ ਮੈਂ ਵੀ ਜਾਣਾ ਵਾ ਆਪਣੇ ਪਿੰਡ, ਕਿਉਂਕਿ ਮੇਰੇ ਭਰਾ ਦਾ ਵੀ ਵਿਆਹ ਆ। ਪਰ ਹਾਲੇ ਤੱਕ ਕੋਈ ਪਤਾ ਨਹੀਂ ਲੱਗਣ ਡਿਆ, ਕਿਉਂਕਿ ਸੁਖਬਾਜ ਕਹਿੰਦੇ ਸੀ ਮੈਂ ਵੀ ਜਾਣਾ ਤੇ ਹਾਲੇ ਤੱਕ ਉਹ ਡਿਊਟੀਓਂ ਨਹੀਂ ਆਏ। ਹੁਣ ਸਮਝ ਨਹੀਂ ਲੱਗਣ ਡਈ ਵੀ ਉਹ ਜਾਣਗੇ ਕਿ ਨਹੀਂ ਜਾਣਗੇ, ਕਿਉਂਕਿ ਨਾ ਤੇ ਉਹ ਮੇਰਾ ਫੋਨ ਹੀ ਹਾਲੇ ਤੱਕ ਚੁੱਕਣ ਡੇ ਆ, ਬਿਜ਼ੀ ਹੋਣਗੇ। ਤੇ ਜੇ ਫੋਨ ਕਰਕੇ ਦੱਸ ਦਿੰਦੇ ਕਿ ਮੈਂ ਇੰਨੇ ਕੁ ਵਜੇ ਤੱਕ ਆ ਜਾਵਾਂਗਾ ਤੇ ਤੁਸੀਂ ਤਿਆਰ ਹੋ, ਫਿਰ ਵੀ ਪਤਾ ਹੁੰਦਾ ਹੈ ਵੀ ਅਗਲੇ ਬੰਦੇ ਨੇ ਜਾਣਾ ਵਾ ਸਾਡੇ ਨਾਲ। ਪਰ ਹੁਣ ਜਦੋਂ ਕੋਈ ਦੱਸਿਆ ਹੀ ਨਹੀਂ ਤੇ ਹੁਣ ਪਤਾ ਨਹੀਂ ਲੱਗਣ ਡਿਆ ਵੀ ਕੀ ਆ, ਜਾਣਾ ਵੀ ਆ ਕਿ ਨਹੀਂ ਜਾਣਾ। ਹਨੇਰਾ ਵੀ ਹੁਣ ਛੇਤੀ ਹੋ ਜਾਂਦਾ, ਨਿੱਕੇ ਨਿੱਕੇ ਤੇ ਦਿਨ ਆ, ਤੇ ਸਮਝ ਨਹੀਂ ਲੱਗਣ ਡਈ ਕੁਛ। ਫੇਰ ਫੋਨ ਕਰਕੇ ਵੇਖਨੀ ਆ ਭਲਾ ਕੀ ਕਹਿੰਦੇ ਨੇ, ਕਿਉਂਕਿ ਸਵੇਰੇ ਫਿਰ ਟਾਈਮ ਨਾਲ ਜਾਣਾ ਥੋੜਾ ਔਖਾ ਹੁੰਦਾ ਵਾ। ਇੱਕ ਤੇ ਠੰਡ ਹੁੰਦੀ ਆ ਤੇ ਇੱਕ ਨਵਾਜ਼ ਛੋਟਾ ਆ। ਤੇ ਚਲੋ ਫਿਰ ਅਸੀਂ ਹੁਣ ਜੇ ਆ ਗਏ ਤਾਂ ਵੀ ਠੀਕ ਹੈ ਤੇ ਨਾ ਆਏ, ਪਰ ਅਸੀਂ ਤੇ ਹੁਣ ਜ਼ਰੂਰ ਜਾਣਾ। ਵੇਖੋ ਹੁਣ ਅਸੀਂ ਇਕੱਲੇ ਜਾਂਦੇ ਆ ਕਿ ਉਹ ਸਾਡੇ ਨਾਲ ਜਾਂਦੇ ਆ।